ਜ਼ਿਲ੍ਹਾ ਤਰਨਤਾਰਨ ਦੇ ਪੁਲਿਸ ਥਾਣਾ ਗੋਇੰਦਵਾਲ ਸਾਹਿਬ ਦੇ ਗੇਟ ਅੱਗੇ ਰੋਡਵੇਜ਼ ਦੀ ਬੱਸ ਵਿੱਚ ਹੋਇਆ ਖੂਬ ਹੰਗਾਮਾ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਰੋਡਵੇਜ਼ ਬੱਸ ਦੇ ਡਰਾਈਵਰ ਸ਼ਿਵਪਾਲ ਸਿੰਘ ਨੇ ਦੱਸਿਆ ਕਿ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਜਦੋਂ ਵਾਪਸ ਗੋਇੰਦਵਾਲ ਸਾਹਿਬ ਦੇ ਬੱਸ ਅੱਡੇ ਤੇ ਪੁੱਜੇ ਤਾਂ ਸਵਾਰੀਆਂ ਸਮੇਤ ਇੱਕ ਔਰਤ ਬੱਸ ਵਿੱਚ ਸਵਾਰ ਹੋਈ, ਜੋ ਆਪਣੇ ਆਪ ਨੂੰ ਵੀਆਈਪੀ ਦੱਸ ਕੇ ਸਾਡੇ ਉੱਤੇ ਰੋਅਬ ਪਾਉਣ ਲੱਗ ਪਈ, ਜਿਸ ਨੂੰ ਵੇਖਦੇ ਹੀ ਵੇਖਦੇ ਔਰਤ ਦੇ ਵੱਲੋਂ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਤੁਹਾਨੂੰ ਅੱਗੇ ਜਾ ਕੇ ਮਜ਼ਾ ਚੁਕਾਉਂਦੀ ਹਾਂ, ਜਿਸ ਤੋਂ ਬਾਅਦ ਵਿੱਚ ਅਸੀਂ ਰੋਡਵੇਜ਼ ਬੱਸ ਨੂੰ ਪੁਲਿਸ ਥਾਣਾ ਗੋਇੰਦਵਾਲ ਸਾਹਿਬ ਦੇ ਗੇਟ ਅੱਗੇ ਲਿਆਂਦੇ ਹਾਂ। ਉਧਰ ਇਸ ਸਾਰੇ ਮਾਮਲੇ ਦੀ ਬੱਸ ਵਿੱਚ ਦਾਖਲ ਹੋ ਕੇ ਜਦੋਂ ਪੱਤਰਕਾਰ ਵੱਲੋਂ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਕਤ ਔਰਤ ਦੇ ਵੱਲੋਂ ਪੱਤਰਕਾਰ ਦਾ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਉਕਤ ਔਰਤ ਨੇ ਕਿਸੇ ਆਗੂ ਦੇ ਨਾਲ ਪੱਤਰਕਾਰ ਦੀ ਫੋਨ ਤੇ ਗੱਲ ਕਰਵਾਈ ਤਾਂ ਉਹਨਾਂ ਨੇ ਵੀ ਔਰਤ ਦੀ ਨਿਖੇਧੀ ਕੀਤੀ। ਫਿਲਹਾਲ ਉਕਤ ਔਰਤ ਨੂੰ ਪੁਲਿਸ ਨੇ ਬੱਸ ਵਿੱਚੋਂ ਉਤਾਰ ਕੇ ਆਪਣੀ ਪੁੱਛ ਪੜਤਾਲ ਕਰਨ ਵਿੱਚ ਲੱਗੀ ਹੋਈ ਸੀ ਤਾਂ ਸਵਾਰੀਆਂ ਖੱਜਲ ਖੁਆਰ ਹੋ ਰਹੀਆਂ ਸਨ। ਹੁਣ ਵੇਖਣਾ ਹੋਵੇਗਾ ਕਿ ਇਸ ਔਰਤ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਕਿ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਆਹ ਪੱਤਰਕਾਰ ਵੀ ਰਾਹ
ਉਹ ਬੀਬੀ, ਇੱਥੇ ਸਾਡੇ ਨਾਲ ਗੱਲ ਕਰੋ, ਬਹਿਸ ਬੰਦ ਕਰੋ, ਤੁਹਾਡਾ ਕੰਮ ਬਸ।
ਵੀਰ ਜੀ, ਚੇਅਰਮੈਨ ਸਾਹਿਬ ਬਲਟੋਏ ਦੇ ਮੇਰੇ ਨਾਲ ਗੱਲ ਹੁੰਦੀ।
ਤੂੰ ਦੋ ਮਿੰਟ ਇੱਧਰ ਆਓ ਇੱਧਰ ਆਓ।
ਇਹਦਾ ਬੁਰੀ ਹਾਲਤ ਕੀਤੀ ਨੇ ਸਾਰੇ ਟਾਈਮ ਵੇਸਟ ਕਰਨਾ, ਜਿਹੜਾ ਤੁਹਾਡੇ ਕੋਲ ਲੱਗਦੀ ਹੈ ਦੱਸ ਦਿਓ, ਨਹੀਂ ਫਿਰ ਆਹ ਲੱਗੇ ਅੰਦਰ ਕਰਾਉਣੇ ਨੂੰ।
ਆਓ ਜੀ, ਆਓ ਇੱਧਰ ਇੱਕ ਮਿੰਟ।
ਪਾਗਲ ਕਾਹਦੀ ਹੈ? ਮੈਂ ਨਾ ਬੁਰੀ ਹਾਲਤ ਦੀ ਬੇਇੱਜ਼ਤੀ ਨਹੀਂ ਕਰਤੀ ਤੇ ਸਾਡੀ ਤੇ।
ਕਿਹਦੀ ਬੇਇੱਜ਼ਤੀ ਕੀਤੀ ਭਾਈ? ਝੂਠ ਨਾ ਬੋਲੀ, ਝੂਠ ਨਾ ਬੋਲੀ ਮੇਰਾ ਵੀਰ।
ਥੱਲੇ ਆ ਕੇ ਗੱਲ।
ਮੈਂ ਤੈਨੂੰ ਕੋਈ ਗਾਲ ਨਹੀਂ ਕੱਢੀ। ਜੇ ਮੈਂ ਤੈਨੂੰ ਗਾਲ ਕੱਢੀ
ਵੀਡੀਓ ਦਾ ਜਾਣਾ ਮੁੜ ਕੇ।
ਆ ਜਾ, ਮੈਂ ਕਮਰਾ
ਇਹਦੀ ਤੇ ਮੈਂ ਸ਼ਕਲ ਹੁਣ ਵੇਖੀ ਹੈ, ਮੈਨੂੰ ਕਹਿੰਦਾ ਮੈਂ ਤੈਨੂੰ ਗਾਲ ਕੱਢੀ।
ਡਰਾਈਵਰ ਆ ਉਹ, ਡਰਾਈਵਰ ਆ।
ਤੈਨੂੰ ਮੈਂ ਕੁਛ ਕਿਹਾ?
ਧਿਆਨ ਨਾ ਮੈਨੂੰ।
ਤੈਨੂੰ ਕੁਛ ਕਿਹਾ ਮੈਂ? ਉਹ ਮੇਰੇ ਨਾਲ ਬੋਲਿਆ, ਉਹਨੇ ਮੈਨੂੰ ਕਿਹਾ ਇਹ ਇੱਕ ਵਾਰੀ ਕਹਿ ਦਿੰਦਾ ਕਿ ਭੈਣ
ਥੱਲੇ ਜਾ ਕੇ ਗੱਲ ਕਰ ਲਓ।
ਉਹ ਬੀਬੀ, ਆਓ ਇੱਕ ਮਿੰਟ, ਇੰਨੇ ਖਰਾਬ ਨਾ ਕਰੋ ਲੋਕਾਂ ਨੂੰ।
ਹਾਂਜੀ ਸਰ।
ਲੱਖਾ ਸਿੰਘ ਵਲਟੋਹਾ ਬੋਲਦਾ ਵੀਰ ਜੀ, ਸਾਬਕਾ ਐਸਸੀ ਕਮਿਸ਼ਨ ਦਾ ਮੈਂਬਰ ਜੀ।
ਸਰ, ਪੰਜਾਬ ਨੈਸ਼ਨਲ ਟੀਵੀ ਤੋਂ ਪੱਤਰਕਾਰ ਗੱਲ ਕਰ ਰਿਹਾ ਜੀ। ਤਾਂ ਇੱਕ ਬੱਸ ਗੋਇੰਦਵਾਲ ਸਾਹਿਬ ਥਾਣੇ ਤੇ ਲੈ ਕੇ ਆਏ ਆ ਮੁਲਾਜ਼ਮ।
ਘਰ ਪਰਿਵਾਰ ਠੀਕ ਹੈ ਵੀਰ ਜੀ?
ਹਾਂਜੀ, ਘਰ ਪਰਿਵਾਰ ਬਿਲਕੁਲ ਠੀਕ ਹੈ ਜੀ। ਤਾਂ ਇਹ ਮੈਡਮ ਨੂੰ ਮੈਂ ਪੁੱਛਿਆ ਵੀ ਤੁਹਾਡੇ ਨਾਲ ਕੀ ਗੱਲਬਾਤ ਹੋਈ ਆ, ਜੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ ਤਾਂ ਬਾਕੀ ਲੋਕਾਂ ਦਾ ਕੀ- ਕੀ ਕੀ ਕਸੂਰ ਆ? ਤਾਂ ਇਹਨਾਂ ਨੇ ਮੇਰਾ ਕੈਮਰਾ ਖੋਹਣ ਦੀ ਵੀ ਕੋਸ਼ਿਸ਼ ਕੀਤੀ ਹੈ ਜੀ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਵੀਡੀਓ ਥੋੜੀ ਬਣਾ ਸਕਦੇ ਬਣਾ ਲੈ, ਮੈਂ ਸਰਕਾਰੀ ਮੁਲਾਜ਼ਮ ਆ ਤੇ ਤੂੰ ਮੇਰੀ ਵੀਡੀਓ ਬਣਾਏਗਾ?
ਜੀ। ਮੈਡਮ ਜੀ, ਤੁਸੀਂ ਸਰਕਾਰੀ ਮੁਲਾਜ਼ਮ, ਮੈਂ ਵੀ ਸਰਕਾਰੀ ਮੁਲਾਜ਼ਮ ਹਾਂ, ਚੈਨਲ ਚੈਨਲ ਤੋਂ ਆ। ਆ ਸਾਰੇ ਲੋਕਾਂ ਦਾ ਕੀ ਕਸੂਰ ਹੈ ਜੀ?
ਤੁਸੀਂ ਮੈਨੂੰ ਪਹਿਲਾਂ ਪੁੱਛ ਲੈਂਦੇ ਤੂੰ ਮੇਰਾ ਕੀ ਕਸੂਰ ਆ? ਇਹਨਾਂ ਦੇ ਬੱਚੇ ਆ, ਮੈਂ ਨਹੀਂ ਬੱਚਿਆਂ ਵਾਲੀ।
ਸਰ, ਤੁਹਾਡੇ ਨਾਲ ਇਹ ਮੇਰੀ ਗੱਲ ਕਰਾ ਰਿਹਾ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਕੀ ਗੱਲ ਹੋਇਆ? ਥੱਲੇ ਆ ਜਾਓ।
ਥੱਲੇ ਆਓ ਬੀਬੀ, ਇੱਕ ਮਿੰਟ ਗੱਲ ਸੁਣੋ,
ਆ ਜਾਓ, ਥੱਲੇ ਆ ਜਾਓ, ਥੱਲੇ ਪਲੀਜ਼।
ਆ ਲਓ, ਆ ਲਓ ਜੀ, ਆ ਲਓ ਜੀ, ਆ ਲਓ, ਆਪਣਾ ਫੋਨ ਲਓ ਜੀ।
ਪਹਿਲਾਂ ਮੇਰੀ ਹੈਲੋ।
ਹੈਲੋ, ਹਾਂਜੀ, ਗੋਇੰਦਵਾਲ ਸਾਹਿਬ ਨੂੰ ਕਰਦਾ।
ਇਹ ਸੀਟ ਤਾਂ ਦਿੱਤੀ ਬੈਠੀ ਆ ਮੈਂ ਸੀਟ ਤੇ ਹੀ। ਉਹ ਨਹੀਂ, ਉਹ ਤੇ ਉਹਨੇ ਆ ਕੇ ਬੱਸ ਰੋਕੀ ਹੈ ਤੇ ਵੀਰਾ ਪੱਤਰਕਾਰ ਆ ਕੇ, ਮੈਂ ਥੋੜੀ ਉਹਨੂੰ ਬੁਲਾਇਆ ਵਾ।
ਬੱਸ ਮੈਂ ਥੋੜੀ ਰੋਕੀ ਨਾ, ਬੱਸ ਤੇ ਤੁਸੀਂ ਲੈ ਕੇ ਆਏ ਥਾਣੇ।
ਆਉਂਦਾ ਕਿੱਧਰ ਨਹੀਂ ਹੈ।
ਦੇਖੋ, ਤੁਹਾਡੇ ਇੱਕ ਜਾਣਾ ਨਾਲ ਕਿੰਨੀਆਂ ਸਵਾਰੀਆਂ ਖਰਾਬ ਹੋਣਗੀਆਂ।
ਹੋਰ ਗਈਆਂ, ਕਿੱਡੀ ਕਿੱਡੀ ਦੂਰ ਤੇ ਜਾਣਾ ਮੈਡਮ।
ਫੋਨ ਤੇ ਗੱਲ ਕਰ ਲੈਂਦੇ।
ਮੈਂ ਵੀ ਡਿਊਟੀ ਕਰਕੇ ਆਈ ਹਾਂ ਤੇ ਮੈਂ ਵੀ ਬੱਚਿਆਂ ਜਾਣਾ, ਮੈਂ ਨਹੀਂ ਖਰਾਬ ਹੋ ਰਹੀ।
ਹਾਂਜੀ ਭਾਜੀ, ਕੀ ਨਾਂ ਜੇ?
ਮੇਰਾ ਸ਼ਿਵਪਾਲ ਸਿੰਘ ਜੀ।
ਸ਼ੇਪਾਲ ਸਿੰਘ ਜੀ, ਕੀ ਹੈ ਮਾਮਲਾ ਸਾਰਾ ਜਿਹੜਾ ਬੱਸ ਤੁਹਾਡੀ ਥਾਣੇ?
ਇਹ ਜੀ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਆਏ ਜੀ, ਗੋਇੰਦਵਾਲ ਸਾਹਿਬ ਤੋਂ ਅੱਡੇ ਦੇ ਵਿੱਚੋਂ ਸਵਾਰੀਆਂ ਬੈਠੀਆਂ ਜੀ, ਅਗਲੀਆਂ ਸੀਟਾਂ ਭਰ ਗਈਆਂ ਸੀ ਤੇ ਇਹ ਮਗਰ ਸੀਟਾਂ ਖਾਲੀ ਪਈਆਂ। ਅਸੀਂ ਇਹ ਬੀਬੀ ਜੀ ਕਹਿੰਦੇ ਮੈਂ ਅੱਗੇ ਬਹਿਣਾ ਤੇ ਮੇਰੇ ਨਾਲ ਦੇ ਨੇ ਗੱਲ ਕਹੀ ਆ ਕੰਡਕਟਰ ਸਾਹਿਬ ਨੇ ਕਿ ਤੁਸੀਂ ਮਗਰ ਬਹਿ ਜਾਓ, ਮਗਰ ਸੀਟਾਂ ਖਾਲੀ ਹੈਗੀਆਂ ਵਾ। ਤੇ ਇਹ ਕਹਿੰਦੀ ਮੈਂ ਹਾਂ ਅੱਗੇ ਹੀ ਬਹਿਣਾ ਵਾ, ਮੈਂ ਵੀਆਈਪੀ ਆ।
ਕੀ ਨੌਬਤ ਆ ਗਈ ਜਿਹੜੀ ਬੱਸ ਥਾਣੇ ਲੈ ਕੇ ਆਉਣੀ ਪਈ?
ਕਹਿੰਦਾ ਕਹਿੰਦੀ ਮੈਂ ਵੀਆਈਪੀ ਆ, ਮੈਂ ਅੱਗੇ ਹੀ ਬਹਿਣਾ। ਨਾਲ ਦੇ ਮੇਰੇ ਕੰਡਕਟਰ ਸਾਹਿਬ ਨੇ ਇਹ ਗੱਲ ਕਹੀ ਆ ਵੀ ਪਿੱਛੇ ਚੱਲ ਜਾਓ ਤੁਸੀਂ, ਵੀ ਪਿੱਛੇ ਸੀਟਾਂ ਖਾਲੀ ਪਈਆਂ ਵਾ। ਆਮ ਬਾਰ-ਬਾਰ ਕਹਿੰਦੀ ਮੈਂ ਵੀਆਈਪੀ ਆ। ਇਹ ਤੋਂ ਕਰਦਾ ਕਤਰਦਾ ਨਾਲ ਦੇ ਨੂੰ ਕਹਿੰਦੀ ਆ ਵੀ ਤੂੰ ਹੁੰਦਾ ਕੌਣ ਵੱਧ ਬੋਲਣ ਵਾਲਾ, ਮੈਂ ਤਾਂ ਮੈਂ ਤੇਰੇ ਚਪੇੜ ਮਾਰਨੀ ਆ। ਚਪੇੜਾਂ ਮਾਰਦੇ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਫਿਰ ਅਸੀਂ ਗੱਡੀ ਰੋਕਤੀ ਆ। ਅਸੀਂ ਭਾਈ ਸਾਹਿਬ ਇਹ ਝਗੜਾ ਚੰਗਾ ਨਹੀਂ ਹੁੰਦਾ, ਤੁਸੀਂ ਨਾ ਕਰੋ। ਕਰਦੇ ਆਂਦੀ ਮੈਂ ਅੱਗੇ ਬੰਦੇ ਸੱਦਣੇ ਸਰਹਾਲੀ, ਬੰਦੇ ਸੱਦਣੇ ਆ। ਅਸੀਂ ਬੰਦੇ ਵਾਲਾ ਕੰਮ ਨਾ ਕਰੋ, ਅਸਰ ਸ਼ਾਮਾਂ ਦਾ ਟਾਈਮ ਆ, ਲੋਕਾਂ ਨੇ ਘਰੋਂ ਘਰੀ ਜਾਣਾ ਹੈਗਾ ਵਾ, ਇਹ ਕੰਮ ਚੰਗਾ ਨਹੀਂ, ਅਸੀਂ ਵੀ ਤੜਕੇ ਤੇ ਗਏ ਹੋਏ ਆ। ਆਂਦੀ ਬਾਅਦ ਦੀ ਗੱਲ ਗੱਡੀ ਚੌਂਕੀ ਲੈ ਜਾਓ। ਉਹ ਕਰਕੇ ਸਾਨੂੰ ਆ ਚਲੋ ਸਾਨੂੰ ਨਹੀਂ ਸੀ ਪਤਾ ਕਿ ਚੌਂਕੀ ਆ ਕਿ ਥਾਣਾ ਵਾ, ਇੱਥੇ ਪਤਾ ਲੱਗਾ ਥਾਣਾ ਵਾ, ਅਸੀਂ ਥਾਣੇ ਗੱਡੀ ਲੱਗੀ।
ਇੱਕ ਸਵਾਰੀ ਦਾ ਕਰਕੇ ਬਾਕੀ ਸਵਾਰੀਆਂ ਸਾਰੀਆਂ ਖੱਜਲ।
ਸਾਰੀਆਂ ਪਰੇਸ਼ਾਨ ਹੋਣ ਡੀਆਂ, ਸਾਰੀਆਂ ਟੋਟਲ ਪਰੇਸ਼ਾਨ ਹੋਣ ਡੀਆਂ। ਸ਼ਾਮਾਂ ਦਾ ਟਾਈਮ ਆ ਜੀ, ਨਿੱਕੇ ਨਿੱਕੇ ਬੱਚੇ ਆ ਤੇ ਆਹ ਗੱਲ
ਦੱਸਿਆ ਜਾ ਰਿਹਾ ਕਿ ਉਹ ਭੈਣ ਜੀ ਕਿਤੇ ਕੋਈ ਜੌਬ ਵੀ ਕਰਦੇ ਕੋਈ ਸਰਕਾਰੀ?
ਪਤਾ ਨਹੀਂ ਸਾਨੂੰ ਵੀਆਈਪੀ ਦੀ ਧਮਕੀਆਂ ਦੇਣ ਦੇ, ਕਹਿੰਦੇ ਮੈਂ ਵੀਆਈਪੀ ਆ, ਵੀਆਈਪੀ ਸੀਟ ਤੇ ਬਹਿਣਾ। ਤੇ ਜੋ
ਅੱਜ ਜਿਹੜੀ ਤੁਹਾਡੇ ਨਾਲ ਗੱਲ ਕਰਾਈ ਗਈ ਫੋਨ ਤੇ, ਉਹ ਕੌਣ ਸੀ ਵਿਅਕਤੀ ਤੇ ਕੀ ਕਹਿ ਰਿਹਾ ਉਹਨੇ ਉਹਨਾਂ ਨੇ?
ਉਹ ਕਹਿੰਦੇ ਸੀ ਲੱਖਾ ਚੇਅਰਮੈਨ ਬਲਟੋਏ ਦਾ। ਹਾਂਜੀ, ਤੇ ਮੇਰਾ ਪਿੰਡ ਬਲਟੋਆ ਸੀ, ਸਿੱਧੀ ਜੀ ਗੱਲ। ਉਹ ਮੈਂ ਆਪ ਅ, ਗੱਲ ਕੀਤੀ ਵੀ ਦੱਸੋ ਜੀ ਵੀਰ ਜੀ ਕੀ ਗੱਲ ਆ। ਉਹ ਅੱਗੋਂ ਉਹਨਾਂ ਵੀ ਗੱਲ ਅਣਸੁਣੀ ਜੀ ਕਰਤੀ, ਬਾਅਦ ਚ ਉਹਨਾਂ ਕੋਈ ਖਾਸ ਸਪੋਰਟ ਨਹੀਂ ਕੀਤੀ ਇਹਨਾਂ ਦੀ।
ਥਾਣੇ ਆਏ ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਾਡੀ ਬੇਇੱਜ਼ਤੀ ਕੀਤੀ ਜੀ ਇਹਨਾਂ ਇਹ ਬੀਬੀ ਜੀ ਉਹਨਾਂ ਨੇ। ਜੋ ਵੀ ਕਾਨੂੰਨ ਦੇ ਵਿੱਚ ਰਹਿ ਕੇ ਜੋ ਵੀ ਸਾਨੂੰ ਇਹ ਚਾਹੀਦਾ ਹੋਵੇ ਮਦਦ ਕੀਤੀ ਜਾਵੇ।